ਜੋ ਚੋਰੀਆਂ ਹੋ ਰਹੀਆਂ ਹਨ, ਉਸ ਦੇ ਉੱਤੇ ਨੱਥ ਪਾਈ ਜਾ ਸਕੇ, ਜਿਸ ਦੇ ਚਲਦਿਆਂ ਕੱਲ੍ਹ ਐਸਐਚਓ ਸਿਟੀ ਫਿਰੋਜ਼ਪੁਰ ਨੂੰ ਇੱਕ ਮੁਖਬਰੀ ਮਿਲੀ ਕਿ ਦੋ ਮੁੰਡੇ ਕੁਝ ਮੋਟਰਸਾਈਕਲ ਲੈ ਕੇ ਖੜ੍ਹੇ ਨੇ ਤੇ ਉਹਨਾਂ ਨੂੰ ਵੇਚਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਚੋਰੀ ਦੇ ਲੱਗਦੇ। ਉਹਨਾਂ ਨੇ ਇਸ ਗੱਲ ਨੂੰ ਕਬੂਲ ਕੀਤਾ ਕਿ ਉਹ ਕਾਫੀ ਚਿਰ ਤੋਂ ਚੋਰੀਆਂ ਕਰ ਰਹੇ ਹਨ ਅਤੇ ਇਸ ਤਰੀਕੇ ਨਾਲ ਉਹ ਚੋਰੀ ਹੋਏ ਮੋਟਰਸਾਈਕਲ ਲੋਕਾਂ ਨੂੰ ਗਲਤ ਬਿਆਨੀ ਕਰਕੇ ਵੇਚਦੇ ਹਨ। ਅੱਜ 6 ਮੋਟਰਸਾਈਕਲ ਉਹਨਾਂ ਤੋਂ ਹੋਰ ਬਰਾਮਦ ਕੀਤੇ ਗਏ। ਇਸ ਤਰ੍ਹਾਂ ਕੁੱਲ ਇਹਨਾਂ ਦੋਨੋਂ ਦੋਸ਼ੀਆਂ ਤੇ, ਜੋ ਕਿ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਨੇ, 8 ਮੋਟਰਸਾਈਕਲ ਬਰਾਮਦ ਕੀਤੇ। ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ, ਜ਼ਿਲ੍ਹਾ ਮੁਖੀ ਪੁਲਿਸ ਫਿਰੋਜ਼ਪੁਰ ਵੱਲੋਂ ਵੱਖ-ਵੱਖ ਹਦਾਇਤਾਂ ਦਿੱਤੀਆਂ ਗਈਆਂ ਕਿ ਸ਼ਹਿਰ ਦੇ ਵਿੱਚ ਚੈਕਿੰਗ ਵਧਾਈ ਜਾਏ ਤਾਂ ਜੋ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਨਾ ਆਵੇ ਅਤੇ ਜੋ ਚੋਰੀਆਂ ਹੋ ਰਹੀਆਂ ਹਨ, ਉਸ ਦੇ ਉੱਤੇ ਨੱਥ ਪਾਈ ਜਾ ਸਕੇ, ਜਿਸ ਦੇ ਚਲਦਿਆਂ ਕੱਲ੍ਹ ਐਸਐਚਓ ਸਿਟੀ ਫਿਰੋਜ਼ਪੁਰ ਨੂੰ ਇੱਕ ਮੁਖਬਰੀ ਮਿਲੀ ਕਿ ਦੋ ਮੁੰਡੇ ਕੁਝ ਮੋਟਰਸਾਈਕਲ ਲੈ ਕੇ ਖੜ੍ਹੇ ਨੇ ਤੇ ਉਹਨਾਂ ਨੂੰ ਵੇਚਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਚੋਰੀ ਦੇ ਲੱਗਦੇ ਨੇ, ਜਿਸ ਦੇ ਤਹਿਤ ਇਮੀਡੀਏਟਲੀ ਇਹਨਾਂ ਨੇ ਕਾਰਵਾਈ ਕਰਦਿਆਂ ਐਸਐਚਓ ਨੇ ਉੱਥੇ ਰੇਡ ਕੀਤਾ ਤੇ ਉਹਨਾਂ ਨੂੰ ਕਾਬੂ ਕੀਤਾ। ਜੋ ਪਹਿਲੀ ਪੁੱਛਗਿੱਛ ਤੇ ਉਹਨਾਂ ਤੋਂ ਜਿਹੜੇ ਦੋ ਮੋਟਰਸਾਈਕਲ ਸੀਗੇ, ਉਹ ਦੋਨੋਂ ਚੋਰੀ ਦੇ ਸੀ, ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਤੇ ਦੌਰਾਨੇ ਤਫਤੀਸ਼ ਅੱਜ ਹੋਰ ਰਿਮਾਂਡ ਲੈਣ ਤੇ ਦੌਰਾਨੇ ਰਿਮਾਂਡ ਉਹਨਾਂ ਨੇ ਇਸ ਗੱਲ ਨੂੰ ਕਬੂਲ ਕੀਤਾ ਕਿ ਉਹ ਕਾਫੀ ਚਿਰ ਤੋਂ ਚੋਰੀਆਂ ਕਰ ਰਹੇ ਹਨ ਅਤੇ ਇਸ ਤਰੀਕੇ ਨਾਲ ਉਹ ਚੋਰੀ ਹੋਏ ਮੋਟਰਸਾਈਕਲ ਲੋਕਾਂ ਨੂੰ ਗਲਤ ਬਿਆਨੀ ਕਰਕੇ ਵੇਚਦੇ ਹਨ।
ਸਰ, ਦੋਸ਼ੀਆਂ ਦੀ
ਜਿਸ ਤੇ ਅੱਜ 6 ਮੋਟਰਸਾਈਕਲ ਉਹਨਾਂ ਤੋਂ ਹੋਰ ਬਰਾਮਦ ਕੀਤੇ ਗਏ। ਇਸ ਤਰ੍ਹਾਂ ਕੁੱਲ ਇਹਨਾਂ ਦੋਨੋਂ ਦੋਸ਼ੀਆਂ ਤੇ, ਜੋ ਕਿ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਨੇ, 8 ਮੋਟਰਸਾਈਕਲ ਬਰਾਮਦ ਕੀਤੇ ਗਏ।
ਸਰ, ਦੋਸ਼ੀ ਕਿੱਥੋਂ ਦੇ ਰਹਿਣ ਵਾਲੇ ਸੀ, ਪਤਾ?
ਦੋਸ਼ੀ ਫਿਰੋਜ਼ਪੁਰ ਜ਼ਿਲ੍ਹੇ ਦੇ ਹੀ ਰਹਿਣ ਵਾਲੇ ਆ ਦੋਨੋਂ।
ਤੇ ਸਰ, ਕੋਈ ਪਹਿਲਾਂ ਵੀ ਕੋਈ ਇਹਨਾਂ ਤੇ ਐਫਆਈਆਰ ਦਰਜ ਆ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ, ਪਰ ਇੱਕ ਗੱਲ ਹੋਰ ਸਾਡੇ ਨੋਟਿਸ 'ਚ ਆਈ ਹੈ ਵੀ ਇਹ ਮੋਟਰਸਾਈਕਲ ਇਕੱਠੇ ਕਰਕੇ ਇਹ ਜਿਹੜੇ ਯੰਗ ਬੱਚੇ ਆ, ਉਹਨਾਂ ਨੂੰ ਲੁਭਾਉਂਦੇ ਸੀ ਵੀ ਤੁਹਾਨੂੰ ਮੋਟਰਸਾਈਕਲ ਦੀ ਸੈਰ ਕਰਾਉਂਦੇ ਆ। ਹੌਲੀ ਹੌਲੀ ਉਹਨਾਂ ਨੂੰ ਆਦਤ ਪਾਉਂਦੇ ਸੀ ਤੇ ਉਹਨਾਂ ਦੇ ਨਾਲ ਮਿਲ ਕੇ ਇਹ ਕੋਈ ਵੱਡੀ ਵਾਰਦਾਤ ਵੀ ਕਰ ਸਕਦੇ ਸੀ ਬੱਚਿਆਂ ਨੂੰ ਆਪਣੇ ਪਿੱਛੇ ਲਾ ਕੇ।
ਸਰ, ਕਿੰਨੀ ਕੁ ਉਮਰ ਦੇ ਹੋਏ ਨੇ ਦੋਸ਼ੀ?
ਇਹ ਦੋਨੋਂ ਦੋਸ਼ੀ ਜੀ ਤਕਰੀਬਨ ਕਰੀਬਨ 24-25 ਸਾਲ ਦੀ ਉਮਰ ਹੈ ਇਹਨਾਂ ਦੀ।
ਸਰ, ਪੜ੍ਹਦੇ ਨੇ ਕਿ ਕੰਮ ਕਰ ਰਹੇ?
ਨਹੀਂ, ਇਹਨਾਂ ਨੇ ਆਪਣੀ ਪੜ੍ਹਾਈ ਕੰਪਲੀਟ ਕੀਤੀ ਹੋਈ ਹੈ ਤੇ ਬਸ ਇਹ ਮਾੜੀ ਸੰਗਤ ਵਿੱਚ ਪੈਣ ਕਰਕੇ ਇਹ ਇਹੋ ਜਿਹੇ ਕਰਵਾ।
ਸਰ, ਅੱਗੇ ਵੀ ਇਹਨਾਂ ਤੇ ਕ੍ਰਿਮੀਨਲ ਰਿਪੋਰਟ ਹੈਗੀ ਕੋਈ?
ਨਹੀਂ, ਇਸ ਤੋਂ ਪਹਿਲਾਂ ਇਹਨਾਂ ਤੇ ਕੋਈ ਪਰਚਾ ਦਰਜ ਨਹੀਂ। Thank you.